ਸੋ ਨਮਸਤੇ, ਸਤਿ ਸ਼੍ਰੀ ਅਕਾਲ ਮੇਰੇ ਦੋਸਤੋ, ਤਾਂ ਕਿਵੇਂ ਤੁਸੀਂ ਸਾਰੇ? So welcome back to the channel, I'm Jasmine and welcome to the Navratri special vlog. So ਜਿਵੇਂ ਕਿ ਤੁਹਾਨੂੰ ਪਤਾ ਵਾ ਕਿ ਨਵਰਾਤਰੀਆਂ ਦਾ ਅੱਜ ਪਹਿਲਾ ਦਿਨ ਹੈ and happy Navratri to all of you. I hope ਤੁਸੀਂ ਸਾਰੇ ਬਹੁਤ ਜ਼ਿਆਦਾ ਐਕਸਾਈਟਡ ਹੋਵੋਗੇ ਕਿ 10 ਤਰੀਕ ਤੱਕ ਇੰਜੋਇਮੈਂਟ ਇੰਜੋਇਮੈਂਟ ਹੋਣੀ ਆ ਐਂਡ ਮੈਂ ਵੀ ਬਹੁਤ ਜ਼ਿਆਦਾ ਐਕਸਾਈਟਡ ਹਾਂ। ਸੋ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਕਿ ਅਸੀਂ ਕਿਸ ਤਰੀਕੇ ਨਾਲ ਨਵਰਾਤਰੀਆਂ ਦੀ ਤਿਆਰੀਆਂ ਕੀਤੀਆਂ, ਠੀਕ ਹੈ, ਲਾਈਕ ਜਿੰਨਾ ਵੀ ਕੁਛ ਹੁੰਦਾ ਵਾ ਸਾਰਾ ਕੁਛ ਮੈਂ ਤੁਹਾਨੂੰ ਇੱਕ ਹੀ ਵੀਡੀਓ 'ਚ ਦਿਖਾਉਂਗੀ, ਕਿਉਂਕਿ ਅੱਡ ਅੱਡ ਵੀਡੀਓ ਪਾਉਣਾ ਮੇਰੇ ਲਈ ਪੋਸੀਬਲ ਨਹੀਂ ਹੈ ਕਿਉਂਕਿ ਮੇਰੇ ਐਗਜ਼ਾਮਸ ਚੱਲ ਰਹੇ ਨੇ ਐਂਡ ਇਹ ਵੀਡੀਓ ਵੀ ਬਹੁਤ ਜ਼ਿਆਦਾ ਔਖੀ ਐਡਿਟ ਹੋਈ ਹੈ ਐਂਡ ਵੋਇਸ ਓਵਰ ਮੈਂ ਕਰ ਰਹੀ ਹਾਂ ਟਾਈਮ ਕੱਢ ਕੇ। ਸੋ ਹਾਂ, ਇੱਕ ਹੀ ਸਾਰਾ ਕੁਝ ਇੱਕ ਹੀ ਵੀਡੀਓ 'ਚ ਮੈਂ ਤੁਹਾਨੂੰ ਸਾਰਾ ਕੁਝ ਦਿਖਾਉਂਗੀ, ਠੀਕ ਹੈ। So let's start. ਸੋ ਸਭ ਤੋਂ ਪਹਿਲਾਂ ਤਾਂ ਅਸੀਂ ਆਏ ਸੀਗੇ ਮਿੱਟੀ ਲੈਣ ਦੇ ਲਈ ਘੁਮਿਆਰ ਦੇ ਘਰੋਂ, ਅਤੇ ਅਸੀਂ ਕਿ ਰੈਡੀ ਟੂ ਯੂਜ਼ ਹੁੰਦੀ ਹੈ ਤਾਂ ਇਹ ਬਹੁਤ ਜ਼ਿਆਦਾ ਈਜ਼ੀ ਰਹਿੰਦੀ ਆ। ਤਾਂ ਪਹਿਲਾਂ ਮੰਮਾ ਕੀ ਕਰਦੇ ਹੁੰਦੇ ਸੀਗੇ, ਜਾਂਦੇ ਸੀਗੇ ਕਿਤੋਂ ਵੀ ਸੁੱਕੀ ਮਿੱਟੀ ਲੈ ਕੇ ਆਉਂਦੇ ਸੀ, ਫਿਰ ਉਹਨੂੰ ਪਾਣੀ ਨਾਲ ਮਿਕਸ ਕਰ ਕੁਰ ਕੇ ਕੁਛ ਨਾ ਕੁਛ ਤਾਂ ਕਰਕੇ ਮੰਮਾ ਫਿਰ ਉਹਨੂੰ ਰੈਡੀ ਕਰਦੇ ਸੀ ਕਿ ਅਸੀਂ ਉਹਨਾਂ ਫਿਰ ਸਾਡੀ ਬਰੋਟਾ ਬਣਾ ਸਕੀਏ, ਠੀਕ ਹੈ। ਬਟ ਹੁਣ ਕੀ ਹੁੰਦਾ ਸੀ, ਫਿਰ ਘੁਮਿਆਰ ਦੇ ਘਰੋਂ ਜਾਂਦੇ ਹਾਂ ਅਤੇ ਉੱਥੋਂ ਹੀ ਲੈ ਆਉਂਦੇ ਹੁੰਦੇ ਹਾਂ ਅਸੀਂ ਮਿੱਟੀ, ਜੋ ਕਿ ਈਜ਼ੀ ਆ, ਠੀਕ ਹੈ, ਰੈਡੀ ਟੂ ਯੂਜ਼ ਹੁੰਦੀ ਆ। ਆਓ ਤੁਸੀਂ ਸਿੱਧਾ ਆਪਣਾ ਯੂਜ਼ ਕਰ ਲਓ। ਸੋ ਹਾਂ, ਸਭ ਤੋਂ ਪਹਿਲਾਂ ਤਾਂ ਅਸੀਂ ਮਿੱਟੀ ਲੈ ਕੇ ਆਏ ਸੀਗੇ ਐਂਡ ਉਸ ਤੋਂ ਬਾਅਦ ਸਭ ਤੋਂ ਪਹਿਲਾਂ ਅਸੀਂ ਸ਼ੁਰੂਆਤ ਕਰਦੇ ਤਾਰੇ ਬਣਾਉਣ ਦੇ ਨਾਲ। ਅਤੇ ਅਸੀਂ ਬਣਾਏ ਸੀਗੇ 125 ਤਾਰੇ ਐਂਡ ਬਾਅਦ 'ਚੋਂ ਨਾ ਜਦੋਂ ਸਾਰੇ ਐਵੇਂ ਲਾਈਕ ਸੁੱਕ ਗਏ, ਲਾਈਕ ਮਿੱਟੀ ਜਦੋਂ ਸੁੱਕ ਜਾਂਦੀ, ਠੀਕ ਹੈ। ਸੋ ਉਸ ਤੋਂ ਬਾਅਦ ਅਸੀਂ ਦੇਖਿਆ ਐਂਡ ਸਾਨੂੰ ਲੱਗਿਆ ਕਿ ਬਹੁਤ ਜ਼ਿਆਦਾ ਘੱਟ ਨੇ। <laughs> ਮੈਂ ਕਹਿ ਰਹੀ ਹਾਂ 125 ਤਾਰੇ ਬਣਾਏ ਸੀਗੇ ਅਸੀਂ ਅਤੇ ਮੰਮਾ, ਮੈਂ ਅਤੇ ਕਿਸ਼ੂ ਮੰਮਾ ਨਾਲ ਹੈਲਪ ਕਰਵਾ ਰਹੇ ਸੀਗੇ, ਕਿਉਂਕਿ ਨਾ ਪਹਿਲਾਂ ਛੋਟੇ ਹੁੰਦੇ ਮੰਮਾ ਮੈਨੂੰ ਬਣਾਉਣ ਨਹੀਂ ਦਿੰਦੇ ਸੀਗੇ। ਮੰਮਾ ਨੂੰ ਸੀਗਾ ਕਿ ਇਹਨੂੰ ਪਹਿਲਾਂ ਸਿਖਾਓ ਫਿਰ ਕਰੋ, ਇਸ ਤੋਂ ਵਧੀਆ ਮੈਂ ਹੀ ਬਣਾ ਲੈਂਦੀ ਹਾਂ। ਬਟ ਇਸ ਵਾਰ ਨੂੰ ਰੌਲਾ ਪਾਇਆ ਕਿ ਇਸ ਵਾਰ ਤਾਂ ਮੈਂ ਵੀ ਬਣਵਾਉਂਗੀ, ਠੀਕ ਹੈ। ਸੋ ਮੰਮਾ ਨਾਲ ਮੈਂ ਹੈਲਪ ਕਰ ਰਹੀ ਸੀ, ਮੈਂ ਅਤੇ ਕਿਸ਼ੂ, ਲਾਈਕ ਮੋਸਟਲੀ ਹੈਲਪ ਮੈਂ ਹੀ ਕੀਤੀ, ਕਿਸ਼ੂ ਨੇ ਥੋੜ੍ਹੀ ਮੋਟੀ ਕੀਤੀ ਆ, ਉਹਦਾ ਵੀ ਕੰਟਰੀਬਿਊਸ਼ਨ ਹੈਗਾ ਵਾ। ਸੋ ਉਹ ਕਰਨ ਤੋਂ ਬਾਅਦ ਫਿਰ ਇੱਥੇ ਮੰਮਾ ਬਣਾ ਰਹੇ ਸੀਗੇ ਜੜ੍ਹਾਂ ਐਂਡ ਉਸ ਤੋਂ ਬਾਅਦ ਬਣਾ ਰਹੇ ਸੀਗੇ ਫਰੂਟ, ਜਿਹਨੂੰ ਗੋਲੇ ਵੀ ਕਿਹਾ ਜਾਂਦਾ ਪੰਜਾਬੀ ਦੇ ਵਿੱਚ, ਉਵੇਂ ਫਰੂਟਸ ਹੁੰਦੇ ਨੇ। ਅਤੇ ਇਹਨੂੰ ਮੰਮਾ ਕੀ ਰੱਸੀ ਇਹਦੇ ਵਿੱਚ ਪਾਉਂਦੇ ਜੋ ਕਿ ਐਵੇਂ ਲਟਕਦੇ ਹੁੰਦੇ ਨੇ। ਅਤੇ ਉਸ ਤੋਂ ਬਾਅਦ ਸੀਗੇ ਬਣਾਏ ਪੱਤੇ। ਤਾਂ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਜੋ ਅਸੀਂ ਲਗਾਉਂਦੇ ਹਾਂ ਬਰੋਟਾ, ਅਤੇ ਬਰੋਟਾ ਕੀ ਇੱਕ ਪੇੜ ਹੈ, ਠੀਕ ਹੈ। ਤਾਂ ਪੇੜ ਦੇ ਉੱਤੇ ਜੋ ਜੋ ਚੀਜ਼ਾਂ ਹੁੰਦੀਆਂ ਅਸੀਂ ਉਹੀ ਚੀਜ਼ਾਂ ਕੀ ਅਸੀਂ ਲਗਾਉਂਦੇ ਹਾਂ, ਲਾਈਕ ਪੱਤੇ ਹੋ ਗਏ, ਆਪਣੀ ਜੜ੍ਹਾਂ ਹੋ ਗਈਆਂ, ਫਿਰ ਫਰੂਟਸ ਹੋ ਗਏ ਜਿਹਨੂੰ ਗੋਲੇ ਕਿਹਾ ਜਾਂਦਾ ਵਾ, ਠੀਕ ਹੈ। ਸੋ ਇਹ ਸਾਰੀ ਚੀਜ਼ਾਂ ਹੁੰਦੀਆਂ ਨੇ ਜੋ ਲੱਗਦੇ ਨੇ, ਤਾਂ ਉਹੀ ਚੀਜ਼ਾਂ ਅਸੀਂ ਹੱਥਾਂ ਨਾਲ ਬਣਾਉਂਦੇ ਹਾਂ। ਉਹਦਾ ਫਿਰ ਜਿਹੜੇ ਪੰਛੀ ਵਗੈਰਾ ਹੁੰਦੇ ਨੇ, ਠੀਕ ਹੈ, ਲਾਈਕ ਮੋਰ ਹੋ ਗਏ, ਪੰਛੀ ਹੋ ਗਏ, ਹੋਰ ਵੀ ਬਹੁਤ ਕੁਛ ਹੁੰਦਾ। ਤਾਂ ਇਹ ਸਾਰੀ ਚੀਜ਼ਾਂ ਬਣਾਈ ਜਾਂਦੀਆਂ ਕਿਉਂਕਿ ਬਰੋਟੇ ਨੂੰ ਆਪਾਂ ਐਜ਼ ਅ ਪੇੜ ਦੀ ਤਰ੍ਹਾਂ ਆਪਾਂ, ਠੀਕ ਹੈ, ਲੈ ਰਹੇ ਹਾਂ ਅਤੇ ਉਸ ਤਰੀਕੇ ਨਾਲ ਪੂਜਿਆ ਜਾਂਦਾ ਵਾ। ਅਤੇ ਇਹਦੇ ਵਿੱਚ ਕੀ ਹੁੰਦਾ ਕਿ ਆਪਾਂ ਜਿੰਨੇ ਵੀ ਨੈਚੁਰਲ ਚੀਜ਼ਾਂ ਨੇ ਜਾਂ ਫਿਰ ਜਿਵੇਂ ਨੇਚਰ ਰਿਲੇਟਡ ਨੇ ਨਾ, ਨੇਚਰ ਨੂੰ ਪ੍ਰੈਫਰੈਂਸ ਦਿੱਤੀ ਜਾਂਦੀ ਅਤੇ ਉਸ ਰਿਲੇਟਡ ਕੀ ਚੀਜ਼ਾਂ ਬਣਦੀਆਂ ਹੁੰਦੀਆਂ ਨੇ। ਅਤੇ ਇੱਥੇ ਨਾ ਅਸੀਂ ਇੱਕ ਸਟਾਰਟਿੰਗ ਵਿੱਚ ਜੋ ਬੇਸਿਕ ਚੀਜ਼ਾਂ ਹੁੰਦੀਆਂ ਲਾਈਕ ਤਾਰੇ ਐਂਡ ਫਿਰ ਆਪਣੇ ਗੋਲੇ ਜਿਨ੍ਹਾਂ ਨੂੰ ਫਰੂਟਸ ਕਿਹਾ ਜਾਂਦਾ, ਠੀਕ ਹੈ। ਉਦੋਂ ਫਿਰ ਜੜ੍ਹਾਂ, ਇਹ ਮੇਨ ਚੀਜ਼ਾਂ ਹੁੰਦੀਆਂ ਨੇ। ਐਂਡ ਉਹਦਾ ਫਿਰ ਅੱਡ ਅੱਡ ਤਰੀਕੇ ਦੇ ਮੋਰ ਹੁਣ ਲਾਈਕ ਕੁਛ ਹੁੰਦੇ ਜੋ ਕੱਲੀ ਚਿੜੀਆਂ ਬਣਾ ਲੈਂਦੇ ਨੇ, ਕੁਛ ਹੁੰਦੇ ਜੋ ਲਾਈਕ ਮੋਰ ਬਣਾਉਂਦੇ ਨੇ। ਅਤੇ ਮੰਮਾ ਕੀ ਆ ਬਹੁਤ ਕੁਛ ਬਣਾਉਂਦੇ ਨੇ, ਲਾਈਕ ਮੋਰ ਵੀ ਇਸ ਵਾਰ ਮੰਮਾ ਨੇ ਪੰਜ ਛੇ ਤਰੀਕੇ ਦੇ ਬਣਾਏ ਸੀਗੇ ਅਤੇ ਬੜੇ ਪਿਆਰੇ ਪਿਆਰੇ ਬਣਾਏ ਸੀਗੇ, ਲਾਈਕ ਬਹੁਤ ਸੋਹਣੇ ਸੋਹਣੇ ਬਣੇ ਸੀਗੇ। ਇਨ ਡਿਟੇਲ ਨਹੀਂ ਦਿਖਾ ਰਹੀ ਮੈਂ, ਠੀਕ ਹੈ, ਜਸਟ ਮੰਮਾ ਦਿਖਾਇਆ ਕਿ ਇਹ ਚੀਜ਼ਾਂ ਸੀਗੀਆਂ ਜੋ ਮੰਮਾ ਨੇ ਬਣਾਈਆਂ ਅਤੇ ਬੜੀ ਪਿਆਰੀ ਪਿਆਰੀ ਸੀ। ਅਗਰ ਤੁਸੀਂ ਚਾਹੁੰਦੇ ਹੋ ਕਿ ਇਸ ਤਰੀਕੇ ਨਾਲ ਬਣਾਈਆਂ, ਤੁਸੀਂ ਮੰਮਾ ਦੇ ਚੈਨਲ 'ਤੇ ਜਾ ਕੇ ਦੇਖ ਸਕਦੇ ਹੋ, ਠੀਕ ਹੈ। ਸੋ ਮੰਮਾ ਨੇ ਪੂਰੀ ਡਿਟੇਲ 'ਚ ਪਾਇਆ, ਮਾਈ ਫਾਰਮੂਲਾ ਆਫ ਹੈਪੀਨੈਸ ਚੈਨਲ ਦਾ ਨਾਮ ਹੈ, ਠੀਕ ਹੈ। ਸੋ ਹਾਂ, ਸੋ ਇਹ ਸਾਰੇ ਸੀਗੇ ਚੀਜ਼ਾਂ, ਮੋਰ ਵੀ ਬੜੇ ਪਿਆਰੇ ਪਿਆਰੇ ਬਣਾਏ ਹੋਏ ਸੀਗੇ। ਸੋ ਇਹ ਸਾਰਾ ਕੁਝ ਬਣਾ ਕੇ ਉਹਦਾ ਇਹਨਾਂ ਨੂੰ ਆਉਂਦੇ ਆ ਪੇਂਟ ਕਰਨ ਦੀ ਵਾਰੀ। ਇੱਕ ਦਿਨ ਹੀ ਲੱਗਦਾ ਬਸ ਇਹਨਾਂ ਨੂੰ ਸੁੱਕਣ ਦੇ ਵਿੱਚ ਐਂਡ ਇਹ ਪ੍ਰੋਪਰ ਸੁੱਕ ਜਾਂਦੇ ਨੇ। ਉਸ ਤੋਂ ਬਾਅਦ ਆ ਜਾਂਦੀ ਇਹਨਾਂ ਨੂੰ ਪੇਂਟ ਕਰਨ ਦੀ ਵਾਰੀ। ਸੋ ਨਾ ਕਿ ਇਹਨੂੰ ਪੇਂਟ ਕਰਨ ਦੇ ਲਈ ਕਲੀ ਯੂਜ਼ ਕੀਤਾ ਜਾਂਦਾ ਵਾ, ਕਲੀ ਜਿਹਨੂੰ ਚੂਨਾ ਵੀ ਕਿਹਾ ਜਾਂਦਾ, ਠੀਕ ਹੈ। ਇਹਨੂੰ ਪਾਣੀ ਦੇ ਵਿੱਚ ਮਿਕਸ ਕਰਕੇ ਉਹਦਾ ਫਿਰ ਇਹਨੂੰ ਛਾਣੋਗੇ ਤਾਂ ਤੁਹਾਡੇ ਕੋਲ ਇੱਕ ਵਾਈਟ ਕਲਰ ਦਾ ਕੁਛ ਨਾ ਕੁਛ ਸਬਸਟੈਂਸ ਜਿਹਾ ਨਿਕਲ ਆਉਂਦਾ ਵਾ, ਜਿਹਨੂੰ ਸਲੇਕ ਲਾਈਮ ਕਿਹਾ ਜਾਂਦਾ ਇਨ ਦੀ ਸਾਇੰਸ ਐਕਚੁਅਲੀ, ਠੀਕ ਹੈ। ਸੋ ਉਸ ਤੋਂ ਬਾਅਦ ਇਹਦੇ ਵਿੱਚ ਕੀ ਹੁੰਦਾ ਵਾ, ਤੁਸੀਂ ਇੱਕ ਵਾਰੀ ਬਸ ਉਹ 'ਚ ਡਿਪ ਕਰੋਗੇ ਐਂਡ ਬਾਅਦ 'ਚੋਂ ਕੱਢ ਲੈਣਾ। ਤੁਹਾਨੂੰ ਸਟਾਰਟਿੰਗ 'ਚ ਦੇਖਣ 'ਚ ਲੱਗੂਗਾ ਕਿ ਇਹ ਚੰਗੀ ਤਰ੍ਹਾਂ ਇਹਦੇ 'ਤੇ ਕਲਰ ਨਹੀਂ ਲੱਗਿਆ ਵਾ, ਬਟ ਜ਼ਿਆਦਾ ਇੱਕ ਵਾਰ ਡਿਪ ਨਹੀਂ ਗਾ ਕਰਨਾ, ਠੀਕ ਹੈ। ਅਦਰਵਾਈਜ਼ ਕੀ ਹੁੰਦਾ, ਕਿਉਂਕਿ ਮਿੱਟੀ ਤਾਂ ਘੁਲ ਜਾਣੀ ਅਤੇ ਫਿਰ ਉਹ ਸਾਰਾ ਸਿਸਟਮ ਖਰਾਬ ਹੋ ਜਾਣਾ ਆਪਣਾ, ਠੀਕ ਹੈ। ਇੱਕ ਵਾਰੀ ਤੁਸੀਂ ਬਸ ਉਹ 'ਚ ਡਿਪ ਕਰੋਗੇ ਜੋ ਆਪਣੇ ਕੋਲੋਂ ਪੇਸਟ ਜੋ ਵੀ ਆ, ਠੀਕ ਹੈ, ਮਿਕਸਚਰ ਜਿਹਾ ਬਣਿਆ ਵਾ, ਐਂਡ ਫਿਰ ਉਹਨੂੰ ਸੁੱਕਣ ਲੱਗ ਦੋਗੇ ਤਾਂ ਆਪਣੇ ਆਪ ਕਲਰ ਆ ਜਾਊਗਾ। ਉਸ ਤੋਂ ਬਾਅਦ ਆ ਜਾਂਦੀ ਕਲਰ ਕਰਨ ਦੀ ਵਾਰੀ। ਅਤੇ ਨਾ ਹੁਣ ਦੇਖੋ ਅਸੀਂ ਕੀ ਹੈ ਯੂਜ਼ ਕਰਦੇ ਹਾਂ ਫੂਡ ਕਲਰ, ਮੋਸਟਲੀ ਅਸੀਂ ਫੂਡ ਕਲਰ ਯੂਜ਼ ਕਰਦੇ ਹਾਂ, ਬਟ ਉਹਦੇ ਵਿੱਚ ਕੀ ਹੁੰਦਾ ਡਬਲ ਕੋਟਿੰਗ ਕਰਨੀ ਪੈਂਦੀ ਹੈ, ਠੀਕ ਹੈ। ਕੁਛ ਲੋਕ ਹੁੰਦੇ ਨੇ ਕਿ ਜੋ ਬੱਚਿਆਂ ਵਾਲੇ ਵਾਟਰ ਕਲਰਸ ਹੁੰਦੇ ਨੇ, ਜੋ 20 ਰੁਪੀਜ਼ ਵਾਲੇ ਹੁੰਦੇ ਨੇ, ਉਹ ਵੀ ਯੂਜ਼ ਕਰਦੇ ਨੇ, ਉਹ ਵੀ ਤੁਸੀਂ ਯੂਜ਼ ਕਰ ਸਕਦੇ ਹੋ, ਠੀਕ ਹੈ। ਅਸੀਂ ਉਹ ਵੀ ਥੋੜ੍ਹੇ ਮੋਟੇ ਯੂਜ਼ ਕੀਤੇ ਨੇ ਐਂਡ ਥੋੜ੍ਹੇ ਮੋਟੇ ਅਸੀਂ ਜੋ ਹੁੰਦਾ ਆਪਣੇ ਫੂਡ ਕਲਰ ਉਹ ਵੀ ਯੂਜ਼ ਕੀਤੇ ਆ, ਕਿਉਂਕਿ ਐਵੇਂ ਹੁੰਦਾ ਨਾ ਕਿ ਆਪਾਂ ਬਾਅਦ 'ਚ ਉਹਨਾਂ ਨੂੰ ਉਤਾਰਨਾ ਹੁੰਦਾ ਅਤੇ ਉਹਦਾ ਫਿਰ ਉਹਦਾ ਪਾਣੀ ਕਿਉਂ ਆਪਾਂ ਖਰਾਬ ਕਰਦੇ ਹਾਂ। So that is the reason ਕਿ ਅਸੀਂ ਫਿਰ ਮੇਨਲੀ ਅਸੀਂ ਯੂਜ਼ ਕਰਦੇ ਕਿ ਅਸੀਂ ਫੂਡ ਕਲਰ ਯੂਜ਼ ਕਰੀਏ, ਠੀਕ ਹੈ, ਕਿਉਂਕਿ ਆਪਾਂ ਨੂੰ ਨਹੀਂ ਖਰਾਬ ਕਰਨਾ ਚਾਹੀਦਾ, ਠੀਕ ਹੈ, ਬਾਕੀ ਆਪਣੇ ਪਾਣੀ ਵਗੈਰਾ ਨੂੰ। ਸੋ ਹਾਂ, ਅਸੀਂ ਯੂਜ਼ ਕਰਦੇ ਹਾਂ। ਐਂਡ ਪੇਂਟ ਕਰਨ ਤੋਂ ਬਾਅਦ this was the final look. ਬੜੀ ਪਿਆਰੇ ਲੱਗ ਰਹੇ ਸੀਗੇ, ਇੰਨੇ ਪਿਆਰੇ ਪਿਆਰੇ ਕਲਰ ਸੀਗੇ। ਬਸ ਹਾਂ, ਅਗਰ ਤੁਸੀਂ ਫੂਡ ਕਲਰ ਯੂਜ਼ ਕਰ ਰਹੇ ਹੋ ਤਾਂ ਡਬਲ ਕੋਟਿੰਗ ਕਰਨਾ ਨਾ ਭੁੱਲਿਓ, ਠੀਕ ਹੈ, ਅਦਰਵਾਈਜ਼ ਫਿਰ ਸਹੀ ਨਹੀਂ ਲੱਗਦਾ, ਲਾਈਕ ਲਾਈਟ ਬਹੁਤ ਜ਼ਿਆਦਾ ਕਲਰ ਬਹੁਤ ਜ਼ਿਆਦਾ ਲਾਈਟ ਆਉਂਦਾ। ਸੋ ਹਾਂ, ਉਸ ਤੋਂ ਬਾਅਦ ਸਾਰਾ ਕੁਛ ਰੈਡੀ ਹੋਣ ਤੋਂ ਬਾਅਦ ਆ ਜਾਂਦੀ ਹੈ ਸਾਂਝੀ ਮਾਤਾ ਨੂੰ ਰੈਡੀ ਕਰਨ ਦੀ ਵਾਰੀ। ਅਤੇ ਸਾਰਾ ਕੰਮ ਮੰਮਾ ਨੇ ਕੀਤਾ ਸੀਗਾ, ਠੀਕ ਹੈ, ਮੈਂ ਇਹ 'ਚ ਕੁਛ ਨਹੀਂ ਕੀਤਾ ਕਿਉਂਕਿ ਮੈਂ ਨਹੀਂ ਕਰ ਸਕਦੀ, ਕਿਉਂਕਿ ਇਹਦੇ 'ਚ ਹੁੰਦਾ ਗੋਹਾ ਲੈ ਕੇ ਆਉਂਦੇ ਹਾਂ ਅਤੇ ਉਹਦੇ ਨਾਲ ਹੈ ਨਾ ਕਿ ਸਾਡੀ ਜੋ ਸਾਂਝੀ ਮਾਤਾ ਵਾ ਉਹ ਲੱਗਦੀ ਹੈ, ਅਤੇ ਮੰਮਾ ਨੇ ਕੀਤਾ ਸੀਗਾ। ਅਤੇ ਐਵੇਂ ਸੀਗਾ ਕਿ ਮੰਮਾ ਨੀਚੇ ਫਸਟ ਫਲੋਰ 'ਤੇ ਅਸੀਂ ਲਾਈਕ ਸੋਰੀ ਗਰਾਊਂਡ ਫਲੋਰ 'ਤੇ ਬਣਾ ਰਹੇ ਸੀਗੇ, ਅਸੀਂ ਫਸਟ ਫਲੋਰ 'ਤੇ ਰਹਿੰਦੇ ਹਾਂ, ਗਰਾਊਂਡ ਫਲੋਰ 'ਤੇ ਮੰਮਾ ਨੇ ਆ ਕੇ ਸਾਰਾ ਬਣਾਇਆ ਸੀ, ਕਿਉਂਕਿ ਉੱਤੇ ਫਿਰ ਐਵੇਂ ਆ ਨਾ ਕਿ ਧੁੱਪ ਵਗੈਰਾ ਦਾ ਕੋਈ ਸਿਸਟਮ ਜਿਹਾ ਨਹੀਂ ਹੈਗਾ, ਤਾਂ ਮੰਮਾ ਨੀਚੇ ਆ ਕੇ ਬਣਾ ਰਹੇ ਸੀਗੇ। ਸੋ ਸਭ ਤੋਂ ਪਹਿਲਾਂ ਤਾਂ ਇਸ ਤਰੀਕੇ ਦੇ ਨਾਲ ਮੰਮਾ ਨੇ ਸ਼ੇਪ ਜਿਹੀ ਦਿੱਤੀ। ਐਂਡ ਉਸ ਤੋਂ ਬਾਅਦ ਜੋ ਵੀ ਆਪਣਾ ਬਸ ਹੁੰਦਾ ਨਾ ਚੀਜ਼ਾਂ, ਲਾਈਕ ਫੇਸ ਹੋ ਗਿਆ, ਫੇਸ ਨੂੰ ਸੈਂਟਰ 'ਚ ਲਗਾ ਕੇ ਸਾਈਡ ਦੇ ਵਿੱਚ ਮੰਮਾ ਨੇ ਤਾਰੇ ਲਗਾਏ। ਤੁਸੀਂ ਸਾਈਡ ਦੇ ਉੱਤੇ ਗੋਲੇ ਵੀ ਲਗਾ ਸਕਦੇ ਹੋ, ਜੋ ਆਪਾਂ ਫਰੂਟ ਸੀਗੇ ਨਾ, ਉਹ ਚੀਜ਼ ਵੀ ਬਹੁਤ ਜ਼ਿਆਦਾ ਪਿਆਰੀ ਲੱਗਦੀ ਆ। ਮੇਰੇ ਮੰਮਾ ਕਹਿ ਰਹੇ ਸੀ ਕਿ ਆਪਾਂ ਹੋਰ ਐਕਸਟਰਾ ਬਣਾ ਲੈਂਦੇ ਨੇ ਤੇ ਸਾਈਡ 'ਤੇ ਨਾ ਬਹੁਤ ਪਿਆਰੀ ਲੱਗਦੀ ਆ, ਅਗਰ ਤੁਸੀਂ ਨਹੀਂ ਲਗਾਇਆ ਤੁਸੀਂ ਲਗਾ ਸਕਦੇ ਹੋ। ਸੋ ਇਸ ਤਰੀਕੇ ਨਾਲ ਜੋ ਵੀ ਬਾਅਦ 'ਚੋਂ ਮੇਨ ਮੇਨ ਚੀਜ਼ਾਂ ਲਾਈਕ ਆਪਣੇ ਜੋ ਆਪਾਂ ਮੋਰ ਬਣਾਏ ਸੀਗੇ ਜਾਂ ਫਿਰ ਜੋ ਆਪਣਾ ਧਰੁਵ ਤਾਰਾ ਹੁੰਦਾ, ਠੀਕ ਹੈ, ਉਹ ਸਾਰਾ ਕੁਝ ਕੀ ਆਪਾਂ ਅੱਡ ਤੋਂ ਲਗਾਵਾਂਗੇ, ਲਾਈਕ ਸਾਈਡਾਂ ਦੇ ਉੱਤੇ ਜਗ੍ਹਾ ਜਗ੍ਹਾ 'ਤੇ ਆਪਾਂ ਲਾਈਕ ਕਿਵੇਂ ਗੋਹਾ ਲਗਾ ਕੇ ਸਾਈਡ 'ਤੇ ਲਗਾ ਦਿਓ, ਠੀਕ ਹੈ। ਅਤੇ ਇੱਥੇ ਮੈਂ ਵਿੱਚ ਵਿੱਚ ਵੀਡੀਓ ਬਣਾ ਰਹੀ ਹਾਂ, ਠੀਕ ਹੈ, ਕਿਉਂਕਿ ਉਹ ਸਾਰਾ ਕੰਮ ਮੰਮਾ ਨੇ ਕੀਤਾ ਸੀ, ਮੈਂ ਨਹੀਂ ਕਰ ਸਕਦੀ, ਮੈਂ ਲਾਈਕ ਮੇਰੇ ਤੋਂ ਨਹੀਂ ਹੁੰਦਾ, ਠੀਕ ਹੈ। ਸੋ ਉਸ ਤੋਂ ਬਾਅਦ this was the final look ਅਤੇ ਬਹੁਤ ਹੀ ਜ਼ਿਆਦਾ ਪਿਆਰੀ ਲੱਗ ਰਹੀ ਸੀਗੀ ਸਾਡਾ ਬਰੋਟਾ, ਬਹੁਤ ਹੀ ਸੋਹਣਾ। ਮੈਨੂੰ ਲਾਈਕ ਮੈਂ ਸੱਚੀ ਦੱਸਾਂ ਬਹੁਤ ਪਸੰਦ ਹੈ। ਬਸ ਮੇਨ ਇੱਕ ਚੀਜ਼ ਸੀਗੀ ਕਿ ਅਗਰ ਫੇਸ ਦਾ ਜੋ ਕਲਰ ਹੈ ਨਾ, ਲਾਈਕ ਜੋ ਪਗੜੀ ਦਾ ਕਲਰ ਹੈਗਾ, ਉਹ ਗ੍ਰੀਨ ਕਲਰ ਦਾ ਮਿਲ ਜਾਂਦਾ ਤਾਂ ਚਾਰ ਚੰਦ ਲੱਗ ਜਾਣੇ ਸੀਗੇ। ਸੇਮ ਕਲਰ ਦਾ ਨਹੀਂ ਮਿਲ ਪਾਇਆ, ਯੈਲੋ ਕਲਰ ਦਾ ਮਿਲਦਾ ਸੀ, ਯੈਲੋ ਕਲਰ ਦਾ ਹੀ ਲੈ ਆਏ। ਬਟ ਹਾਂ, this was the final look ਅਤੇ let me the comments below ਤੁਹਾਨੂੰ ਕਿਸ ਤਰੀਕੇ ਦਾ ਲੱਗਿਆ, ਠੀਕ ਹੈ। ਉਸ ਤੋਂ ਬਾਅਦ ਫਿਰ ਆ ਜਾਂਦੀ ਹੈ ਜੌਂ ਬੀਜਣ ਦੀ ਵਾਰੀ ਅਤੇ ਇਹਦੇ ਵਿੱਚ ਆਪਾਂ ਕਿਹਾ ਰੇਤੇ ਦੇ ਵਿੱਚ ਇੰਨਾ ਕੀ ਐਵੇਂ ਉਗਾਉਂਦੇ ਹੁੰਦੇ ਹਾਂ ਅਤੇ 10 ਦਿਨਾਂ 'ਚ ਉੱਗ ਵੀ ਜਾਂਦੇ ਨੇ। ਅਤੇ ਮੈਨੂੰ ਦੇਖੋ ਇੰਨਾ ਮੈਨੂੰ ਇਹਦੀ ਹਿਸਟਰੀ ਦਾ ਨਹੀਂ ਪਤਾ, ਬਟ ਮੈਨੂੰ ਇੰਨਾ ਪਤਾ ਵਾ ਕਿ ਇਹ ਕਿਹਾ ਜਾਂਦਾ ਵਾ ਕਿ ਜਿੰਨੇ ਜ਼ਿਆਦਾ ਜੌਂ ਲੰਬੇ ਹੋਣਗੇ ਅਤੇ ਜ਼ਿਆਦਾ ਹੋਣਗੇ, ਉਨੇ ਜ਼ਿਆਦਾ ਘਰ 'ਚ ਖੁਸ਼ੀ ਆਉਂਦੀ ਹੈ ਅਤੇ ਇਹਨੂੰ ਬਰਕਤ ਰਹਿੰਦੀ ਹੈ ਘਰ ਦੇ ਵਿੱਚ। ਮੈਨੂੰ ਇੰਨਾ ਪਤਾ ਹੈ, ਹੋਰ ਮੈਨੂੰ ਜ਼ਿਆਦਾ ਇੰਨਾ ਨਹੀਂ ਪਤਾ। ਸੋ ਹਾਂ, ਇਹ ਕਰਨ ਤੋਂ ਬਾਅਦ ਫਿਰ ਸਾਰਾ ਅਸੀਂ ਸਥਾਪਨਾ ਵਗੈਰਾ ਕੀਤੀ, ਮੱਥਾ ਵਗੈਰਾ ਟੇਕਿਆ and this was my whole vlog. I hope ਤੁਹਾਨੂੰ ਵਲੌਗ ਵਧੀਆ ਲੱਗਿਆ ਹੋਊਗਾ। ਵਧੀਆ ਲੱਗਿਆ ਹੋਵੇ ਤਾਂ ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ।